ਕਿ ਇੱਕ ਲੈਂਗੁਏਜ ਦੇ ਵਿੱਚ ਬਣੀ ਹੋਈ ਇੱਕ ਵੈਬਸਾਈਟ ਜਿਹੜੀ ਹੈ, ਉਹ ਸਿਕਿਉਰਿਟੀ ਉਹਦੀ ਘੱਟ ਹੈ, ਦੂਜੀ ਦੀ ਜ਼ਿਆਦਾ ਹੈ, ਕੁਛ ਇਦਾਂ ਦਾ ਵੀ ਹੁੰਦਾ?
ਦੇਖੋ, ਲੈਂਗੁਏਜ ਦੇ ਆਪਣੇ ਫੀਚਰ ਹੁੰਦੇ ਨੇ। ਅਸੀਂ ਕਿਸ ਪਰਪਸ ਲਈ ਕਿਹੜੀ ਚੀਜ਼ ਯੂਜ਼ ਕਰ ਰਹੇ ਹਾਂ, ਕਿਹੜੀ ਟੈਕਨੋਲੋਜੀ ਯੂਜ਼ ਕਰਨੀ ਹੈ, ਜਦੋਂ ਅਸੀਂ ਇਸ 'ਤੇ ਕੰਮ ਕਰਦੇ ਹਾਂ ਨਾ, ਤਾਂ ਉਹ ਇੱਕ ਟੀਮ ਨਾਲ ਡਿਸਕਸ ਕਰਕੇ ਉਸ ਚੀਜ਼ 'ਤੇ ਕੰਮ ਕਰਦੇ ਹਾਂ। ਸਾਨੂੰ ਖੁਦ ਨੂੰ ਥੋੜ੍ਹਾ ਜਿਹਾ ਐਫਰਟਸ ਕਰਕੇ, ਕੁਝ ਹੈਲਪ ਲੈ ਕੇ, ਕੁਝ ਐਕਸਪਲੋਰ ਕਰਕੇ ਡਿਸੀਜਨ ਲੈਣਾ ਪੈਂਦਾ ਅਸੀਂ ਕਿਹੜੀ ਟੈਕਨੋਲੋਜੀ ਯੂਜ਼ ਕਰ ਰਹੀਏ। ਜਿਵੇਂ ਜਾਵਾ ਲੈਂਗੁਏਜ ਹੈ, ਜਾਵਾ ਆਪਣੇ ਆਪ 'ਚ ਇੱਕ ਬਹੁਤ ਸਿਕਿਉਰ ਲੈਂਗੁਏਜ ਹੈ। ਉਹਦੇ 'ਤੇ ਚਲਾਈ ਹਰ ਚੀਜ਼ ਯੂਜ਼ਰ ਦੀ ਮਰਜ਼ੀ ਨਾਲ ਜਿਹਨੇ ਡਿਵੈਲਪ ਕੀਤੀ ਹੈ, ਜੋ ਸਾਡੀ ਇੰਟੈਂਸ਼ਨ ਹੈ, ਉਹਦੇ ਅਕੋਰਡਿੰਗ ਹੀ ਅਸੀਂ ਉਹ ਲੈਂਗੁਏਜ ਦੇ ਵਿੱਚ ਕੋਡਿੰਗ ਕਰਕੇ ਉਸ ਚੀਜ਼ ਨੂੰ ਯੂਜ਼ ਕਰਦੇ ਹਾਂ। ਹਰ ਡਿਵੈਲਪਰ ਦੇ ਲਈ ਹਰ ਟੀਮ ਦੇ ਵਿੱਚ ਐਰਰਸ ਨੂੰ, ਸਿਸਟਮ ਦੇ ਇਸ਼ੂਜ਼ ਨੂੰ ਮੈਜ਼ਰ ਕਰਨ ਲਈ ਵੀ ਟੀਮ ਬੈਠੀ ਹੁੰਦੀ ਹੈ, ਟੈਸਟ ਟੈਸਟਿੰਗ ਵਾਲੀ ਟੀਮ ਬੈਠੀ ਹੁੰਦੀ ਹੈ।
ਵੈਬਸਾਈਟਸ ਜਿਹੜੀਆਂ ਨੇਗੀਆਂ, ਇਹ ਵੀ ਇੱਕ ਡੈਡੀਕੇਟਿਡ ਲੈਂਗੁਏਜ ਤੇ ਆਪਣੇ ਆਪ ਦੇ ਵਿੱਚ ਬਣਦੀਆਂ ਨੇ। ਬਹੁਤ ਸਾਰੀਆਂ ਵੈਬਸਾਈਟਸ ਹੈਕ ਵੀ ਹੋ ਜਾਂਦੀਆਂ ਹਨ। ਸਾਡੇ ਸਾਹਮਣੇ ਬੜੀ ਵਾਰੀ ਆਉਂਦਾ ਹੈ ਕਿ ਫਲਾਣੀ ਵੈਬਸਾਈਟ ਹੈਕ ਹੋ ਗਈ ਜਾਂ ਇਹ ਵਾਲੀ ਵੈਬਸਾਈਟ ਜਿਹੜੀ ਆ ਉਹ ਹੈਕ ਹੋ ਗਈ, ਡਾਟਾ ਬਰੀਚ ਹੋ ਗਿਆ। ਉਹਦੇ ਪਿੱਛੇ ਕੀ ਰੀਜ਼ਨ ਹੁੰਦਾ?
ਦੇਖੋ, ਦੋ ਬਹੁਤ ਵੱਡੀਆਂ ਗੱਲਾਂ ਨੇ। ਇੱਕ ਤਾਂ ਤੁਸੀਂ ਡੇਟਾ ਬਰੀਚ ਦੀ ਗੱਲ ਕੀਤੀ ਹੈ, ਇੱਕ ਇੱਕ ਇਹਨੂੰ ਮੈਂ ਦੂਸਰੇ ਨੰਬਰ ਤੇ ਦੱਸਾਂਗਾ।
ਜੀ।
ਤੇ ਪਹਿਲੇ ਨੰਬਰ ਤੇ ਜਿਵੇਂ ਵੈਬਸਾਈਟ ਦੀ ਗੱਲ ਕਰ ਰਹੇ ਹਾਂ, ਵੈਬਸਾਈਟ ਦੇ ਵਿੱਚ ਤੁਸੀਂ ਇਹ ਵੀ ਸੁਣਿਆ ਹੋਣਾ ਵੀ ਕੋਈ ਕਹਿ ਰਿਹਾ ਸੀ ਅਸੀਂ ਪੰਦਰਾਂ ਸੌ ਵੈਬਸਾਈਟ ਦੇ ਰਹੇ ਹਾਂ ਕੋਈ ਹਜ਼ਾਰ ਰੁਪਏ 'ਚ ਦੇ ਰਿਹਾ।
ਜੀ। ਜੀ।
ਦੇਖੋ, ਸਾਡੀ ਜ਼ਰੂਰਤ 'ਤੇ ਡਿਪੈਂਡ ਕਰਦਾ ਸਾਡੀ ਕੋਸਟ ਕਿੰਨੀ ਪਏਗੀ। ਜੇ ਤਾਂ ਮੇਰੀ ਇੱਕ ਛੋਟਾ ਜਿਹਾ ਸ਼ੋਪ ਹੈ, ਮੈਂ ਸਿਰਫ ਇੰਨਾ ਦੱਸਣਾ ਚਾਹੁੰਦਾ ਕਿ ਇਸ ਏਰੀਏ 'ਚ ਮੇਰੀ ਸ਼ੋਪ ਹੈ, ਇੰਨੇ ਤੋਂ ਇੰਨਾ ਦਾ ਟਾਈਮਿੰਗ ਹੈ, ਮੈਂ ਆਹ ਚੀਜ਼ਾਂ ਮੇਰੇ ਕੋਲ ਅਵੇਲੇਬਲ ਹੁੰਦੀਆਂ ਨੇ, ਤੁਸੀਂ ਇਹ ਮੈਨੂੰ ਕੰਟੈਕਟ ਕਰਕੇ ਇਹ ਮੈਨੂੰ ਲੋਕੇਸ਼ਨ 'ਤੇ ਆ ਕੇ ਲੈ ਸਕਦੇ ਹੋ। ਜੇ ਤੁਸੀਂ ਇੰਨੀ ਕੁ ਇਨਫੋਰਮੇਸ਼ਨ ਦਿਖਾਣੀ ਹੈ, ਇਹਨੂੰ ਕਹਿੰਦੇ ਨੇ ਸਟੈਟਿਕ, ਜਿਹਨੂੰ ਅਸੀਂ ਬਾਰ-ਬਾਰ ਚੇਂਜ ਨਹੀਂ ਕਰ ਰਹੇ, ਜਿਹੜੀ ਡਾਇਨਮਿਕ ਨਹੀਂ ਹੈਗੀ। ਉਨੀ ਕੁ ਇਨਫੋਰਮੇਸ਼ਨ ਦਿਖਾਣੀ ਹੋਵੇ, ਅਸੀਂ ਇੱਕ ਈਜ਼ੀ ਸਰਵਿਸ ਲੈ ਸਕਦੇ ਹਾਂ। ਉਹਨਾਂ ਕੋਲ ਕੀ ਹੈ, ਹੁਣ ਮੋਸਟਲੀ ਜਿਹੜੇ ਨੇ ਨਾ ਉਹ ਇੱਕ ਵਰਡ, ਜਿਵੇਂ ਵਰਡਪ੍ਰੈਸ ਇੱਕ ਫਰੇਮਵਰਕ ਹੈ, ਇੱਕ ਲੈਂਗੁਏਜ 'ਚ ਬਣਿਆ ਹੋਇਆ ਪੀ ਐਚ ਪੀ ਲੈਂਗੁਏਜ ਵਿੱਚ। ਹੁਣ ਉਸ ਬੇਸ 'ਤੇ ਕਿਸੇ ਨੇ ਇੱਕ ਡਿਫਾਲਟ ਵੈਬਸਾਈਟ ਬਣਾ ਕੇ ਰੱਖ ਦਿੱਤੀ ਹੈ, ਜਿਹਦੇ ਤੇ ਪਤਾ ਵੀ ਬੇਸਿਕ ਚੀਜ਼ਾਂ ਹੁੰਦੀਆਂ ਨੇ, ਇੱਕ ਹੋਮ ਪੇਜ ਹੁੰਦਾ ਹੈ, ਕੰਟੈਕਟ ਅਸ ਹੁੰਦਾ ਹੈ, ਅਬਾਊਟ ਅਸ ਹੁੰਦਾ ਹੈ, ਕੁਝ ਪ੍ਰੋਡਕਟਸ ਡਿਟੇਲ ਹੁੰਦੀ ਹੈ। ਜਦੋਂ ਇੱਕ ਕਾਪੀ ਤੁਹਾਨੂੰ ਦੇ ਦਿੱਤੀ, ਉਹ 'ਚ ਤੁਸੀਂ ਡੇਟਾ ਥੋੜ੍ਹਾ ਬਹੁਤ ਚੇਂਜਸ ਕਰਵਾ ਕੇ ਤੁਹਾਨੂੰ ਪ੍ਰੋਵਾਈਡ ਕਰ ਦੇਗਾ, ਓਬਵੀਅਸ ਤੁਹਾਨੂੰ ਹਜ਼ਾਰ ਪੰਦਰਾਂ ਸੌ 'ਚ ਮਿਲ ਜਾਏਗੀ। ਫਿਰ ਤੁਸੀਂ ਕਹੋਗੇ ਵੀ ਹਾਂ ਵੀ ਥੋੜ੍ਹਾ ਬਹੁਤ ਮੈਂ ਕੱਲ੍ਹ ਨੂੰ ਆਪਾਂ ਮੋਬਾਈਲ ਨੰਬਰ ਚੇਂਜ ਕਰਾਉਣਾ, ਥੋੜ੍ਹੇ ਬਹੁਤ ਚੇਂਜਸ ਕਰਵਾਉਣੇ ਨੇ, ਉਹਨੇ ਤੁਹਾਡਾ ਏ ਐਮ ਸੀ ਕੀਤੀ ਹੋਏਗੀ, ਤੁਹਾਨੂੰ ਐਨੂਅਲੀ ਤੁਹਾਨੂੰ ਚਾਰਜਿਸ ਉਹ ਪੇ ਤੁਹਾਨੂੰ ਚਾਰਜਿਸ ਦੇਣੇ ਪੈਣਗੇ, ਉਸ ਚੀਜ਼ ਦੇ ਪੇ ਕਰਨੇ ਪੈਣਗੇ। ਪਰ ਜਦੋਂ ਕਿਸੇ ਦਾ ਕੰਮ ਹੀ ਡੈਡੀਕੇਟਿਡ ਹੋ ਗਿਆ, ਮੇਰਾ ਆਪਣਾ ਸਟੋਰ ਹੈ, ਮੈਂ ਔਨਲਾਈਨ ਆਪਣਾ ਪ੍ਰੋਡਕਟ ਸੈੱਲ ਕਰਨਾ ਹੈ, ਯੂਜ਼ਰ ਨੂੰ ਇਨਫੋਰਮੇਸ਼ਨ ਦਿਖਾਣੀ ਹੈ, ਕਿਸ ਏਰੀਏ 'ਚ ਮੇਰਾ ਸਟੋਰ ਹੈ, ਕਿੰਨੇ ਕੁ ਏਰੀਆ ਮੈਂ ਕਵਰ ਕਰ ਸਕਦਾ ਡਿਲੀਵਰੀ ਦੇ ਲਈ ਜਾਂ ਕਿੱਥੇ ਕੁ ਮੈਂ ਡਿਲੀਵਰ ਕਰ ਸਕਦਾ, ਮੈਨੂੰ ਉਹ ਸਾਰੀ ਇਨਫੋਰਮੇਸ਼ਨ ਡਾਇਨਮਿਕਲੀ ਚਾਹੀਦੀ ਆ। ਉਸ ਬੇਸ 'ਤੇ ਬੰਦਾ ਉਦੋਂ ਸੋਚੇਗਾ ਹਾਂ ਯਾਰ ਕਿ ਮੈਂ ਇੱਕ ਉਹਦੇ ਵਿੱਚ ਪੋਸੀਬਿਲਿਟੀ ਹੈ, ਅਸੀਂ ਕਿਸੇ ਨੇ ਔਨਲਾਈਨ ਸ਼ੋਪਿੰਗ ਦਾ ਕੁਛ ਬਣਾਇਆ ਹੋਵੇ, ਅਸੀਂ ਇਹਦੀ ਕਾਪੀ ਯੂਜ਼ ਕਰ ਲਵਾਂਗੇ। ਫਿਰ ਗੱਲ ਏ ਐਮ ਸੀ ਦੀ ਆ ਜਾਂਦੀ ਹੈ ਵੀ ਤੁਸੀਂ ਬਾਰ-ਬਾਰ ਬਾਰ-ਬਾਰ ਕਿਸੇ ਨੂੰ ਪੇ ਕਰੋਗੇ ਚੇਂਜਸ ਕਰਵਾਉਣ ਦੇ ਲਈ। ਤੁਸੀਂ ਕਦੀ ਤਾਂ ਸੋਚੋਗੇ ਨਾ ਯਾਰ ਮੈਂ ਇੱਕ ਬੰਦੇ ਨੂੰ ਸਿਰਫ ਚੇਂਜਸ ਕਰਵਾਉਣ ਲਈ ਪੇ ਕਰ ਰਿਹਾ ਵਾਂ।
ਇੰਨਾ ਕੁਝ ਪੇ ਕਰਕੇ ਮੇਰੇ ਕੋਲ ਸਿਰਫ ਚੇਂਜਸ ਹੀ ਮਿਲੇ ਨੇ। ਜੇ ਤੁਸੀਂ ਸਾਲ, ਦੋ ਸਾਲ, ਪੰਜ ਸਾਲ ਬਾਅਦ ਹਿਸਾਬ ਲਾਓ, ਤੁਸੀਂ ਕਹੋਗੇ ਯਾਰ ਜਿੰਨੇ ਚਾਰਜ ਮੈਂ ਇਹਨੂੰ ਚੇਂਜਸ ਦੇ ਪੇ ਕੀਤੇ ਨੇ, ਇਹਨਾਂ 'ਤੇ ਮੈਂ ਆਪਣੀ ਵੈਬਸਾਈਟ ਆਪਣੀ ਬਣਾ ਲਵਾਂਗਾ, ਤਾਂ ਕਿ ਮੇਰੀ ਚੀਜ਼ ਹੋਏਗੀ, ਮੇਰੀ ਮਰਜ਼ੀ ਨਾਲ ਚੱਲੇਗੀ। ਫਿਰ ਮੈਨੂੰ ਨਿੱਕੇ ਨਿੱਕੇ ਚੇਂਜਸ ਦੇ ਚਾਰਜਿਸ ਨਹੀਂ ਪੇ ਕਰਨੇ ਪੈਣਗੇ। ਮੈਂ ਡੈਡੀਕੇਟਿਡ ਇੱਕ ਡਿਵੈਲਪਰ ਆਪਣੇ ਕੋਲ ਰੱਖ ਲਵਾਂਗਾ, ਛੋਟੀ ਜਿਹੀ ਟੀਮ ਰੱਖ ਲਵਾਂਗਾ, ਜਿਹੜੇ ਮਰਜ਼ੀ ਜਦੋਂ ਮਰਜ਼ੀ ਜੋ ਮਰਜ਼ੀ ਚੇਂਜ ਕਰਾਈ ਚੱਲਾਂ। ਸਾਡੀ ਰਿਕੁਆਇਰਮੈਂਟ 'ਤੇ ਡਿਪੈਂਡ ਕਰਦਾ ਅਸੀਂ ਕਿਹੜੀ ਚੀਜ਼ ਯੂਜ਼ ਕਰਨੀ ਆ। ਓਬਵੀਅਸਲੀ ਜਿੰਨਾ ਗੁੜ ਪਾਓਗੇ ਉਨਾ ਮਿੱਠਾ ਹੋਏਗਾ। ਤੁਹਾਡੀ ਰਿਕੁਆਇਰਮੈਂਟ ਦੇ ਅਕੋਰਡਿੰਗ ਤੁਸੀਂ ਜਿੰਨਾ ਪੇ ਕਰ ਸਕਦੇ ਹੋ, ਜੋ ਤੁਹਾਨੂੰ ਸਰਵਿਸ ਚਾਹੀਦੀਆਂ ਨੇ, ਉਹਦੇ ਅਕੋਰਡਿੰਗ ਤੁਸੀਂ ਚੱਲੋਗੇ ਤੇ ਉਹਦੇ ਅਕੋਰਡਿੰਗ ਤੁਸੀਂ ਵੈਬਸਾਈਟ ਆਪਣੀ ਬਣਵਾਓਗੇ। ਫਿਰ ਤੁਹਾਨੂੰ ਉਹ ਪਿੰਚ ਨਹੀਂ ਹੋਏਗਾ ਕਿ ਕਿੱਥੇ ਪੰਦਰਾਂ ਸੌ ਦੀ ਵੈਬਸਾਈਟ ਹੈਗੀ ਤੇ ਕਿੱਥੇ ਪੰਜਾਹ ਹਜ਼ਾਰ ਦੀ ਵੈਬਸਾਈਟ ਹੈਗੀ। ਉਹ ਤੁਹਾਨੂੰ ਉਹ ਚੀਜ਼ ਫੀਲ ਹੀ ਨਹੀਂ ਹੋਏਗੀ, ਕਿਉਂਕਿ ਤੁਸੀਂ ਉਦੋਂ ਕੰਮ ਉਹੋ ਜਿਹਾ ਲੈ ਰਹੇ ਹੋ ਤੇ ਤੁਸੀਂ ਪੇ ਉਹੋ ਜਿਹਾ ਕਰ ਰਹੇ ਹੋ।
ਤੇ ਜਿਹੜੀ ਆਪਾਂ ਡਾਟਾ ਬਰੀਚ ਦੀ ਗੱਲ ਕੀਤੀ ਸੀ, ਉਹਦੇ ਬਾਰੇ ਥੋੜ੍ਹਾ ਜਿਹਾ ਐਕਸਪਲੇਨ ਕਰ ਦਿਓ।
ਹਾਂਜੀ, ਡੇਟਾ ਬਰੀਚ ਦੇ ਵਿੱਚ ਕੀ ਹੁੰਦਾ ਹੈ ਕਿ ਦੇਖੋ, ਇੱਕ ਟੈਕਨੋਲੋਜੀ ਨੂੰ ਯੂਜ਼ ਕਰਕੇ ਅਸੀਂ ਕੋਈ ਕੰਮ ਨਹੀਂ ਕਰਦੇ, ਹਰ ਜਗ੍ਹਾ 'ਤੇ ਮਲਟੀਪਲ ਟੈਕਨੋਲੋਜੀਜ਼ ਯੂਜ਼ ਕਰਦੇ ਹਾਂ। ਹੁਣ ਜਿਵੇਂ ਮਾਈਕਰੋਸੋਫਟ ਦਾ ਛੋਟਾ ਇਸ਼ੂ ਆਇਆ, ਉਹ ਜਿਹੜੀ ਸਰਵਿਸ ਜਿਸ ਜਗ੍ਹਾ 'ਤੇ ਜਿਸ ਏਰੀਏ 'ਚ ਉਹਨਾਂ ਨੇ ਉਹ ਕੰਮ ਕੀਤਾ ਸੀਗਾ, ਉੱਥੇ ਓਨਾ ਕੁ ਇਸ਼ੂ ਆਇਆ ਕਿ ਸਰਵਰ ਟੈਂਪਰੇਰੀ ਡਾਊਨ ਹੋ ਗਿਆ। ਕਿਸੇ ਜਗ੍ਹਾ 'ਤੇ ਅਸੀਂ ਕੁਝ ਉਹੋ ਜਿਹੀ ਟੈਕਨੋਲੋਜੀ ਯੂਜ਼ ਕਰ ਰਹੇ ਹਾਂ, ਕੁਝ ਉਹੋ ਜਿਹੇ, ਦੇਖੋ ਹਰ ਬੰ ਬੈਠੇ ਪਿੱਛੇ ਇੱਕ ਡਿਵੈਲਪਰ ਹੀ ਬੈਠਾ ਡਿਵੈਲਪ ਕਰ ਰਿਹਾ ਨਾ।
ਜੀ।
ਹਾਂ, ਹਰ ਡਿਵੈਲਪਰ ਦੇ ਲਈ ਹਰ ਟੀਮ ਦੇ ਵਿੱਚ ਐਰਰਸ ਨੂੰ, ਸਿਸਟਮ ਦੇ ਇਸ਼ੂ ਨੂੰ ਮੈਜ਼ਰ ਕਰਨ ਲਈ ਵੀ ਟੀਮ ਬੈਠੀ ਹੁੰਦੀ ਹੈ, ਟੈਸਟ ਟੈਸਟਿੰਗ ਵਾਲੀ ਟੀਮ ਬੈਠੀ ਹੁੰਦੀ ਹੈ। ਪਰ ਐਕਸੈਪਸ਼ਨਲ ਕੇਸ ਆਪਾਂ ਉਹਨੂੰ ਵੀ ਹੈਂਡਲ ਕਰਦੇ ਹਾਂ, ਜਿਹੜੀ ਟੀਮ ਹੈ ਉਹਨੂੰ ਵੀ ਲੈ ਕੇ ਚੱਲਦੀ ਹੈ। ਪਰ ਹਾਂ, ਕਿਸੇ ਜਗ੍ਹਾ 'ਤੇ ਜੇ ਕੁਝ ਹੋ ਜਾਂਦਾ ਤਾਂ ਉਹਦੇ ਵਿੱਚ ਡੇਟਾ ਬਰੀਚ ਜਾਂ ਸਿਸਟਮ ਲੈਵਲ ਦੀ ਇਸ਼ੂ ਆ ਸਕਦਾ। ਜਿੱਥੇ ਡੇਟਾ ਬਰੀਚ ਦੀ ਗੱਲ ਆਉਂਦੀ ਹੈ, ਉੱਥੇ ਦੇਖੋ ਡੇਟਾ ਬਰੀਚ ਦੇ ਕਈ ਚੀਜ਼ਾਂ ਇੱਦਾਂ ਹੁੰਦੀਆਂ ਨੇ ਕਿ ਜਾਂ ਤਾਂ ਕੋਈ ਥਰਡ ਪਾਰਟੀ ਕੋਈ ਸਰਵਿਸ ਇੱਦਾਂ ਦੀ ਯੂਜ਼ ਕਰ ਲਈ ਹੈ ਜਿਹਨੇ ਸਾਰਾ ਡੇਟਾ ਯੂਜ਼ ਕਰਕੇ ਕਿਤੇ ਕਾਪੀ ਕਰ ਲਿਆ, ਜਾਂ ਅਸੀਂ ਜਿਹੜੀਆਂ ਹੋਰ ਸਰਵਿਸਿਜ਼ ਜਾਂ ਸਾਡੇ ਕੋਲ ਟੀਮ ਦਾ ਬੰਦਾ ਵੀ ਹੋ ਸਕਦਾ ਜਿਹਨੇ ਡੇਟਾ ਕਿਤੇ ਅੱਗੇ ਕਾਪੀ ਕਰਕੇ ਦੇ ਦਿੱਤਾ। ਇਸੇ ਬਰੀਚ ਦੇ ਕਈ ਰੀਜ਼ਨ ਹੋ ਸਕਦੇ ਨੇ। ਪਰ ਹਾਂ, ਵਨ ਟਾਈਮ ਜੇ ਕਿਤੇ ਇਸ਼ੂ ਆ ਗਿਆ ਨਾ, ਇੱਦਾਂ ਨਹੀਂ ਹੋਏਗਾ ਕਿ ਉਹ ਰਿਪੀਟ ਹੋਏਗਾ। ਦੇਖੋ, ਛੋਟੀ ਮੋਟੀ ਗਲਤੀ ਕਰਨ ਵਾਲਾ ਬੰਦਾ ਜਿਹੜਾ ਬਾਰ-ਬਾਰ ਗਲਤੀਆਂ ਕਰੇਗਾ ਨਾ, ਨਹੀਂ ਇੰਪਰੂਵ ਕਰੇਗਾ, ਉਹ ਇੰਨੇ ਅੱਗੇ ਨਹੀਂ ਵੱਧ ਸਕਦਾ। ਜੇ ਕਿਤੇ ਕਿਸੇ ਕੋਲੋਂ ਗਲਤੀ ਹੋਈ ਹੈ, ਉਹਨੂੰ ਨਾ ਰਿਪੀਟ ਕਰਨਾ, ਉਹਦੇ 'ਤੇ ਕੰਮ ਕਰਨਾ, ਉਹੀ ਬੰਦੇ ਦੀ ਗੁੱਡਵਿਲ ਬਣਦੀ ਹੈ, ਉਹਦੀ ਮਾਰਕੀਟਿੰਗ ਬਣਦੀ ਹੈ, ਉਹਦਾ ਹੀ ਇੱਕ ਸਰਵਿਸ ਹੈ, ਇੱਕ ਉਹਦੀ ਓਨੈਸਟੀ ਹੈ ਜਿਹਦੇ ਬੇਸ 'ਤੇ ਉਹ ਅੱਗੇ ਵੱਧਦਾ।
ਆਪਾਂ ਜੇ ਲੈਂਗੁਏਜਿਸ ਦੀ ਗੱਲ ਕਰੀਏ ਤਾਂ ਕੀ ਇੱਦਾਂ ਵੀ ਹੈ ਕਿ ਇੱਕ ਲੈਂਗੁਏਜ ਦੇ ਵਿੱਚ ਬਣੀ ਹੋਈ ਇੱਕ ਵੈਬਸਾਈਟ ਜਿਹੜੀ ਹੈ ਉਹ ਸਿਕਿਉਰਿਟੀ ਉਹਦੀ ਘੱਟ ਹੈ, ਦੂਜੀ ਦੀ ਜ਼ਿਆਦਾ ਹੈ, ਕੁਛ ਇੱਦਾਂ ਦਾ ਵੀ ਹੁੰਦਾ?
ਦੇਖੋ, ਲੈਂਗੁਏਜ ਦੇ ਆਪਣੇ ਫੀਚਰ ਹੁੰਦੇ ਨੇ। ਅਸੀਂ ਕਿਸ ਪਰਪਸ ਲਈ ਕਿਹੜੀ ਚੀਜ਼ ਯੂਜ਼ ਕਰ ਰਹੇ ਹਾਂ, ਕਿਹੜੀ ਟੈਕਨੋਲੋਜੀ ਯੂਜ਼ ਕਰਨੀ ਹੈ, ਜਦੋਂ ਅਸੀਂ ਇਸ 'ਤੇ ਕੰਮ ਕਰਦੇ ਹਾਂ ਨਾ, ਤਾਂ ਉਹ ਇੱਕ ਟੀਮ ਨਾਲ ਡਿਸਕਸ ਕਰਕੇ ਉਸ ਚੀਜ਼ 'ਤੇ ਕੰਮ ਕਰਦੇ ਹਾਂ। ਹਰ ਬੰਦੇ ਦਾ, ਹਰ ਟੀਮ ਦਾ, ਹਰ ਕੰਪਨੀ ਦਾ ਇੱਕ ਏਰੀਆ ਹੁੰਦਾ ਹੈ।
ਹਾਂ, ਸਾਨੂੰ ਖੁਦ ਨੂੰ ਥੋੜ੍ਹਾ ਜਿਹਾ ਐਫਰਟਸ ਕਰਕੇ, ਕੁਛ ਹੈਲਪ ਲੈ ਕੇ, ਕੁਛ ਐਕਸਪਲੋਰ ਕਰਕੇ ਡਿਸੀਜਨ ਲੈਣਾ ਪੈਂਦਾ ਅਸੀਂ ਕਿਹੜੀ ਟੈਕਨੋਲੋਜੀ ਯੂਜ਼ ਕਰ ਰਹੀਏ। ਸਿੰਪਲ ਜਿਹੀ ਗੱਲ ਕਰਾਂ ਕਿ ਜਿਵੇਂ ਜਾਵਾ ਲੈਂਗੁਏਜ ਹੈ, ਜਾਵਾ ਆਪਣੇ ਆਪ 'ਚ ਇੱਕ ਬਹੁਤ ਸਿਕਿਉਰ ਲੈਂਗੁਏਜ ਹੈ। ਉਹਦੇ 'ਤੇ ਚਲਾਈ ਹਰ ਚੀਜ਼ ਯੂਜ਼ਰ ਦੀ ਮਰਜ਼ੀ ਨਾਲ ਜਿਹਨੇ ਡਿਵੈਲਪ ਕੀਤੀ ਹੈ, ਜੋ ਸਾਡੀ ਇੰਟੈਂਸ਼ਨ ਹੈ ਉਹਦੇ ਅਕੋਰਡਿੰਗ ਹੀ ਅਸੀਂ ਉਹ ਲੈਂਗੁਏਜ ਦੇ ਵਿੱਚ ਕੋਡਿੰਗ ਕਰਕੇ ਉਸ ਚੀਜ਼ ਨੂੰ ਯੂਜ਼ ਕਰਦੇ ਹਾਂ। ਪਰ ਹਾਂ, ਉਹ ਜਿੰਨੀ ਕੁ ਲੈਂਗੁਏਜ ਸਿਕਿਉਰ ਹੈ, ਜਿੰਨੀ ਉਹਦੀ ਐਫਰਟਸ ਨੇ, ਜਿੰਨਾ ਉਹ ਜ਼ਿਆਦਾ ਐਫਰਟਸ ਮੰਗਦਾ ਨਾ, ਉਹਦੀ ਟੀਮ ਵੀ ਉਹੋ ਜਿਹੀ ਐਕਸਪੀਰੀਅੰਸਡ ਹੋਏਗੀ। ਉਹਦੇ ਅਕੋਰਡਿੰਗ ਫਿਰ ਉਹ ਬੰਦਾ ਓਬਵੀਅਸ ਹੈ, ਜੇ ਉਹ ਬੰਦੇ ਦੇ ਸਕਿੱਲਸ ਜ਼ਿਆਦਾ ਨੇ ਤਾਂ ਸਾਨੂੰ ਉਹਦੇ ਲਈ ਉਹਦੀ ਕੋਸਟ ਵੀ ਮੈਟਰ ਕਰੇਗੀ, ਕੋਸਟ ਵੀ ਵਧੇਗੀ। ਹੁਣ ਤੁਸੀਂ ਕਹੋ ਕਿ ਸਿੰਪਲ ਜੇ ਇੱਕ ਬੰਦੇ ਨੇ ਛੋਟਾ ਜਿਹਾ ਸਟੋਰ ਦੀ ਵੈਬਸਾਈਟ ਬਣਾਉਣੀ ਹੈ, ਉਹ ਕਹੇ ਮੈਂ ਜਾਵਾ 'ਚ ਬਣਾ ਲਵਾਂ, ਤੇ ਉਹ ਅਫੋਰਡ ਨਹੀਂ ਕਰ ਸਕੇਗਾ।
ਓਕੇ।
ਹਾਂ, ਉਹ ਪਰਸਨਲ ਯੂਜ਼ ਵਾਸਤੇ ਆਪਣੀ ਮਨੀ ਆਪਣੀ ਮਰਜ਼ੀ ਨਾਲ ਜਿਵੇਂ ਮਰਜ਼ੀ ਯੂਜ਼ ਕਰ ਲਵੇ, ਉਹਦੀ ਕੋਈ ਲਿਮਟ ਨਹੀਂ ਹੈਗੀ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਪਰ ਹਾਂ, ਜੇ ਬੰਦਾ ਪ੍ਰੋਫੈਸ਼ਨਲੀ ਗੱਲ ਕਰੇ ਤਾਂ ਜੇ ਉਹਨੇ ਉਸ ਲੈਵਲ ਦਾ ਕੰਮ ਕਰਨਾ ਤਾਂ ਉਹ ਉਸ ਲੈਵਲ ਦੇ ਅਕੋਰਡਿੰਗ ਪੇ ਕਰੇਗਾ, ਉਹਦੀ ਟੀਮ ਹੋਏਗੀ, ਉਹਦੀ ਵੈਬਸਾਈਟ ਉਸ ਲੈਵਲ ਦੇ ਅਕੋਰਡਿੰਗ ਹੀ ਬਣਾਈ ਜਾਏਗੀ ਜਿਵੇਂ ਕਿ ਬੈਂਕਸ ਬਣਾਉਂਦੇ ਨੇ।
ਮਤਲਬ ਆਪਾਂ ਜੇ ਐਗਜ਼ਾਮਪਲ ਲੈ ਲਈਏ ਇਹਦੀ ਕਿ ਜੇ ਕਿਸੇ ਨੇ ਲੋਕਰ ਬਾਈ ਕਰਨਾ ਇੱਕ, ਤੇ ਅੱਛੇ ਲੈਵਲ ਦੇ ਬੈਂਕ ਦੇ ਵਿੱਚ ਜਾ ਕੇ ਲੋਕਰ ਬਾਈ ਕਰੋਗੇ, ਉਹ ਕੋਸਟਲੀ ਵੀ ਹੋਏਗਾ ਬਟ ਉਹਨਾਂ ਸੇਫ ਵੀ ਹੈ।
ਹਾਂ, ਕੋਸਟਲੀ ਵੀ। ਹਾਂ,
ਉਹੀ ਦੂਜੇ ਪਾਸੇ ਜੇ ਤੁਸੀਂ ਕਹਿ ਰਹੇ ਹੋ ਕਿ ਮੈਂ ਕਿਸੇ ਆਪਣੇ ਯਾਰ ਦੋਸਤ ਕੋਲੇ ਕੋਈ ਚੀਜ਼ ਜਿਹੜਾ ਹੈ ਉਹ ਰੱਖ ਲੈਂਦਾ, ਉਹ ਸ਼ਾਇਦ ਮੇਰੇ ਕੋਲੇ ਬਚਾ ਕੇ ਰੱਖ ਲਵੇ, ਤਾਂ ਉਹ ਸਿਕਿਉਰ ਘੱਟ ਹੋਏਗਾ। ਅਫੋਰਡੇਬਲ ਹੋ ਸਕਦਾ ਪਰ ਸਿਕਿਉਰ ਘੱਟ ਹੋਏਗਾ।
ਦੇਖੋ, ਹਾਂ, ਤੁਸੀਂ ਕਿਸੇ ਨੋਨ ਦੀ, ਕਿਸੇ ਰਿਸ਼ਤੇਦਾਰ ਦੀ, ਉਹ ਸਿੰਪਲ ਜਿਹਾ ਘਰ ਆ, ਆਮ ਬੰਦਾ, ਸਿੰਪਲ ਜਿਹਾ ਲੋਕਰ ਲੱਗਿਆ ਹੋਏਗਾ, ਹੈ ਨਾ, ਉਹ ਬੰਦਾ ਕਿਤੇ ਆ ਜਾ ਸਕਦਾ, ਉਹਦੇ ਘਰ ਕੋਈ ਆ ਜਾ ਸਕਦਾ, ਉਹਦੀ ਰੱਖੀ ਹੋਈ ਚੀਜ਼ ਦਾ ਕੋਈ ਉਹਦੇ ਜਾਣ ਪਛਾਣ ਵਾਲਾ ਪਤਾ ਲਗਾ ਸਕਦਾ। ਪਰ ਜੇ ਇੱਕ ਟੀਮ ਹੀ ਉਸ ਕੰਮ ਲਈ ਬੈਠੀ ਹੋਈ ਹੈ, ਇੱਕ ਬੈਂਕ ਹੈ, ਉਹਦਾ ਆਪਣਾ ਏਰੀਆ ਹੈ, ਉਹ ਸਿਕਿਉਰ ਹੈ, ਸਿਕਿਉਰਿਟੀ ਗਾਰਡ ਨੇ, ਅੰਦਰ ਟੀਮ ਬੈਠੀ ਹੈ, ਹਰ ਬੰਦੇ ਨੂੰ ਆਪਣੇ ਲੈਵਲ ਦਾ ਕੰਮ ਦਾ ਪਤਾ ਹੈ। ਜੇ ਉਹਨੇ ਲੋਕਰ ਵੀ ਯੂਜ਼ ਕੀਤੇ ਨੇ, ਉਹ ਲੋਕਰ ਵੀ ਸਿੰਪਲ ਨਹੀਂ ਹੋਣਗੇ। ਉਹ ਲੋਕਰ ਜਿਹੜਾ ਲੋਕ ਲੱਗਿਆ ਹੋਏਗਾ ਨਾ, ਉਹ ਕੰਪਨੀ ਉਹ ਲੋਕ ਆਮ ਜਗ੍ਹਾ 'ਤੇ ਨਹੀਂ ਯੂਜ਼ ਕਰੇਗੀ। ਕਈ ਨਾ ਸਾਡੇ ਘਰ ਦੇ ਅਲਮਾਰੀ ਨੂੰ ਗੋਦਰੇਜ ਦਾ ਵਾਲਾ ਲੋਕ ਲੱਗਿਆ ਹੋਏਗਾ ਤੇ ਉਹੀ ਬੈਂਕ 'ਚ ਲੱਗਿਆ ਹੋਏਗਾ, ਇੱਦਾਂ ਕਦੇ ਨਹੀਂ ਹੋਏਗਾ। ਉਹ ਇੱਕ ਡੈਡੀਕੇਟਡ ਚੀਜ਼ ਹੁੰਦਾ, ਓਬਵੀਅਸ ਉਹਦੀ ਕੋਸਟ ਪੈਂਦੀ ਹੈ ਉਸ ਚੀਜ਼ ਦੇ ਲਈ। ਜਿੰਨਾ ਚੀਜ਼ ਨੂੰ ਸੇਫ ਤੇ ਸਿਕਿਉਰ ਕਰਨਾ ਪਏਗਾ, ਉਹਦੇ ਲਈ ਐਫਰਟਸ ਜਦੋਂ ਵਧਣਗੀਆਂ, ਉਹਦੀ ਡਿਵੈਲਪਮੈਂਟ ਵਧੇਗੀ, ਉਹਦੀ ਕੋਸਟ ਵੀ ਇਨਕਰੀਜ਼ ਹੋਏਗੀ। ਤਾਂ।